ਨੰਬਰ ਇੱਕ, ਸਰੀਰ ਵਿੱਚ ਖੂਨ ਦੀ ਕਮੀ ਪੂਰੀ ਕਰਨ ਦੇ ਲਈ ਇੱਕ ਗਲਾਸ ਮਿੱਠੇ ਦੁੱਧ ਵਿੱਚ ਪੰਜ ਗ੍ਰਾਮ ਬੇਲਗਿਰੀ ਚੂਰਨ ਮਿਲਾ ਕੇ ਪੀਓ, ਕੁਝ ਦਿਨਾਂ ਵਿੱਚ ਖੂਨ ਦੀ ਕਮੀ ਦੂਰ ਹੁੰਦੀ ਹੈ। ਨੰਬਰ ਦੋ, ਜੇਕਰ ਕਿਸੇ ਦੇ ਅੱਧੇ ਸਿਰ ਵਿੱਚ ਦਰਦ ਹੈ, ਮਾਈਗ੍ਰੇਨ ਦੀ ਬਿਮਾਰੀ ਹੈ, ਤਾਂ ਸਿਰ ਦੇ ਜਿਸ ਹਿੱਸੇ ਵਿੱਚ ਦਰਦ ਜ਼ਿਆਦਾ ਰਹਿੰਦਾ ਹੈ, ਉਸ ਪਾਸੇ ਦੇ ਨੱਕ ਵਿੱਚ ਗਾਂ ਦਾ ਸ਼ੁੱਧ ਦੇਸੀ ਘਿਓ ਪਾ ਲਓ। ਨੰਬਰ ਤਿੰਨ, ਖਾਣਾ ਖਾਣ ਤੋਂ ਅੱਧਾ ਘੰਟਾ ਪਹਿਲਾਂ ਨਮਕ ਦੇ ਨਾਲ ਅਦਰਕ ਦਾ ਸੇਵਨ ਕਰੋ, ਇਸ ਨਾਲ ਭੁੱਖ ਵੱਧਦੀ ਹੈ। ਨੰਬਰ ਚਾਰ, ਜੇਕਰ ਤੁਸੀਂ ਡਾਰਕ ਸਰਕਲ ਤੋਂ ਪਰੇਸ਼ਾਨ ਹੋ ਤਾਂ ਆਲੂ ਦਾ ਰਸ ਡਾਰਕ ਸਰਕਲ ਹਟਾਉਣ ਦੇ ਵਿੱਚ ਕਾਫੀ ਮਦਦ ਕਰਦਾ ਹੈ। ਨੰਬਰ ਪੰਜ, ਜੇਕਰ ਤੁਸੀਂ ਮੂੰਹ ਜਾਂ ਦੰਦਾਂ ਦੀ ਇਨਫੈਕਸ਼ਨ ਤੋਂ ਪਰੇਸ਼ਾਨ ਹੋ ਤਾਂ ਕੱਚੇ ਪਿਆਜ਼ ਨੂੰ ਦੋ ਤਿੰਨ ਮਿੰਟਾਂ ਤੱਕ ਚਬਾਓ, ਇਸ ਨਾਲ ਇਨਫੈਕਸ਼ਨ ਦੂਰ ਹੋ ਜਾਵੇਗੀ। ਨੰਬਰ ਛੇ, ਹਰੇ ਧਨੀਏ ਦੇ ਰਸ ਨੂੰ ਸ਼ੁੱਧ ਦੇਸੀ ਘਿਓ ਵਿੱਚ ਮਿਕਸ ਕਰਕੇ ਪੀਣ ਨਾਲ ਪੇਟ ਦਰਦ ਤੋਂ ਤੁਰੰਤ ਆਰਾਮ ਮਿਲਦਾ ਹੈ। ਨੰਬਰ ਸੱਤ, ਸਰੀਰ ਵਿੱਚ ਕਮਜ਼ੋਰੀ ਮਹਿਸੂਸ ਹੋ ਰਹੀ ਹੈ ਜਾਂ ਫਿਰ ਅਧਿਕ ਥਕਾਨ ਹੈ ਤਾਂ ਕੁਝ ਦਿਨਾਂ ਤੱਕ ਬ੍ਰੇਕਫਾਸਟ ਵਿੱਚ ਘੱਟ ਤੋਂ ਘੱਟ ਦੋ ਛੁਹਾਰੇ ਖਾਓ। ਨੰਬਰ ਅੱਠ, ਜੇਕਰ ਪੇਟ ਦੇ ਖੱਬੇ ਪਾਸੇ ਅਕਸਰ ਦਰਦ ਰਹਿੰਦਾ ਹੈ ਤਾਂ ਕਿਡਨੀ ਸੰਬੰਧੀ ਪਰੇਸ਼ਾਨੀ ਜਾਂ ਕਿਡਨੀ ਦੀ ਪੱਥਰੀ ਦਾ ਕਾਰਨ ਹੋ ਸਕਦਾ ਹੈ। ਨੰਬਰ ਨੌ, ਕਪੂਰ ਦੀ ਟਿੱਕੀ ਨੂੰ ਰੁਮਾਲ ਵਿੱਚ ਲਪੇਟ ਕੇ ਸੁੰਘਣ ਦੇ ਨਾਲ ਸਰਦੀ ਜ਼ੁਕਾਮ ਤੋਂ ਰਾਹਤ ਮਿਲਦੀ ਹੈ। ਨੰਬਰ ਦਸ, ਉਲਟੀ ਦੀ ਸਮੱਸਿਆ ਹੋਣ 'ਤੇ ਇੱਕ ਗਲਾਸ ਪਾਣੀ ਵਿੱਚ ਇੱਕ ਚਮਚ ਦਾਲਚੀਨੀ ਪਾਊਡਰ ਅਤੇ ਅੱਧਾ ਚਮਚ ਸ਼ਹਿਦ ਮਿਲਾ ਕੇ ਹੌਲੀ-ਹੌਲੀ ਚਾਹ ਵਾਂਗੂ ਪੀਓ। ਨੰਬਰ ਗਿਆਰਾਂ, ਜੇਕਰ ਮੌਸਮ ਦੇ ਬਦਲਾਵ ਕਾਰਨ ਖੰਘ ਤੋਂ ਤੁਸੀਂ ਪਰੇਸ਼ਾਨ ਹੋ ਤਾਂ ਭੁੰਨੀ ਹੋਈ ਮੱਕੀ ਦਾ ਸੇਵਨ ਕਰੋ। ਨੰਬਰ ਬਾਰਾਂ, ਗਠੀਏ ਦੀ ਸ਼ਿਕਾਇਤ ਹੈ ਤਾਂ ਨਮਕ ਤੇ ਰਾਈ ਨੂੰ ਬਰਾਬਰ ਮਾਤਰਾ ਵਿੱਚ ਲੈ ਕੇ ਪੀਸ ਲਓ। ਇਹਨਾਂ ਦਾ ਹਲਕਾ ਗਰਮ ਕਰਕੇ ਦਰਦ ਵਾਲੀ ਜਗ੍ਹਾ 'ਤੇ ਲੇਪ ਲਗਾ ਲਓ। ਨੰਬਰ ਤੇਰਾਂ, ਸਿਰ ਦਰਦ ਹੋਣ ਲੱਗੇ ਤਾਂ ਘਿਓ ਨੂੰ ਨਮਕ ਵਿੱਚ ਪਾ ਕੇ ਗੁਨਗੁਨਾ ਗਰਮ ਕਰ ਲਓ ਤੇ ਮੱਥੇ 'ਤੇ ਲਗਾ ਲਓ। ਨੰਬਰ ਚੌਦਾਂ, ਐਲੋਵੀਰਾ ਦੇ ਪਲਪ ਨੂੰ ਅੱਗ ਦੇ ਜਲੇ ਹੋਏ ਸਥਾਨ 'ਤੇ ਲਗਾਉਣ ਦੇ ਨਾਲ ਜਲਨ ਸ਼ਾਂਤ ਹੋ ਜਾਂਦੀ ਹੈ। ਨੰਬਰ ਪੰਦਰਾਂ, ਸ਼ਹਿਦ ਨੂੰ ਥੋੜ੍ਹਾ ਜਿਹਾ ਹਲਦੀ ਵਿੱਚ ਮਿਲਾ ਕੇ ਸੱਟ ਵਾਲੀ ਜਗ੍ਹਾ 'ਤੇ ਲਗਾਉਣ ਨਾਲ, ਮੂੰਹ ਦੇ ਛਾਲਿਆਂ 'ਤੇ ਲਗਾਉਣ ਨਾਲ ਦਰਦ ਤੋਂ ਰਾਹਤ ਮਿਲਦੀ ਹੈ। ਨੰਬਰ ਸੋਲਾਂ, ਜੇਕਰ ਮਾਈਗ੍ਰੇਨ ਦੀ ਸਮੱਸਿਆ ਜਾਂ ਪਰੇਸ਼ਾਨੀ ਹੈ ਤਾਂ ਮਹਿੰਦੀ ਦੀਆਂ ਪੱਤੀਆਂ ਨੂੰ ਰਾਤ ਨੂੰ ਪੀਸ ਕੇ ਪਾਣੀ ਵਿੱਚ ਭਿਉਂ ਲਓ ਅਤੇ ਸਵੇਰੇ ਖਾਲੀ ਪੇਟ ਛਾਣ ਕੇ ਦੋ ਸੌ ਗ੍ਰਾਮ ਲਗਭਗ ਪੀਓ, ਤੁਹਾਨੂੰ ਤੁਰੰਤ ਆਰਾਮ ਮਿਲੇਗਾ।
ਨੰਬਰ ਸਤਾਰਾਂ, ਜਿਨ੍ਹਾਂ ਲੋਕਾਂ ਨੂੰ ਕਿਡਨੀ ਦੀ ਪੱਥਰੀ ਦੀ ਸਮੱਸਿਆ ਹੈ, ਉਹਨਾਂ ਨੂੰ ਪਪੀਤੇ ਦਾ ਸੇਵਨ ਨਹੀਂ ਕਰਨਾ ਚਾਹੀਦਾ। ਨੰਬਰ ਅਠਾਰਾਂ, ਜੇਕਰ ਤੁਹਾਨੂੰ ਡਾਇਰੀਆ ਦੀ ਸਮੱਸਿਆ ਹੈ ਤਾਂ ਕੱਚਾ ਕੇਲਾ ਖਾਣਾ ਚਾਹੀਦਾ ਹੈ। ਨੰਬਰ ਉੱਨੀ, ਅਦਰਕ ਨੂੰ ਪੀਸ ਕੇ ਉਸ ਵਿੱਚ ਥੋੜ੍ਹਾ ਜਿਹਾ ਸ਼ਹਿਦ ਮਿਲਾ ਕੇ ਪੇਸਟ ਬਣਾ ਕੇ ਆਪਣੇ ਸਿਰ 'ਤੇ ਲਗਾਉਣ ਨਾਲ, ਇਸ ਉਪਾਅ ਨੂੰ ਰੋਜ਼ਾਨਾ ਅਪਣਾਉਣ ਨਾਲ ਸਫੇਦ ਵਾਲ ਫਿਰ ਤੋਂ ਕਾਲੇ ਹੋਣ ਲੱਗ ਜਾਂਦੇ ਹਨ। ਨੰਬਰ ਵੀਹ, ਜੇਕਰ ਸਰੀਰ ਵਿੱਚ ਕਿਸੇ ਹਿੱਸੇ ਵਿੱਚ ਗੈਸ ਦੇ ਕਾਰਨ ਦਰਦ ਹੋ ਰਿਹਾ ਹੈ ਤਾਂ ਇੱਕ ਗਲਾਸ ਗਰਮ ਪਾਣੀ ਪੀਣ ਨਾਲ ਗੈਸ ਬਾਹਰ ਨਿਕਲ ਜਾਂਦੀ ਹੈ। ਨੰਬਰ ਇੱਕੀ, ਗਰਮ ਦੁੱਧ ਵਿੱਚ ਹਲਦੀ ਨੂੰ ਲੈ ਕੇ ਪ੍ਰਤੀਰੋਧਕ ਵਾਧੇ ਅਤੇ ਸਾਮਾਨਿਆ ਬਿਮਾਰੀਆਂ ਤੋਂ ਵੀ ਬਚਾਇਆ ਜਾ ਸਕਦਾ ਹੈ। ਨੰਬਰ ਬਾਈ, ਪੱਕਿਆ ਹੋਇਆ ਅਨਾਰ ਦਾ ਰਸ ਨੂੰ ਗੁਨਗੁਨਾ ਕਰਕੇ ਬੱਚਿਆਂ ਨੂੰ ਪਿਲਾਉਣ ਨਾਲ ਉਲਟੀ ਦਸਤ ਤੋਂ ਰਾਹਤ ਮਿਲਦੀ ਹੈ। ਨੰਬਰ ਤੇਈ, ਵਾਰ-ਵਾਰ ਥੁੱਕਣ ਨਾਲ ਦਿਮਾਗ ਕਮਜ਼ੋਰ ਹੁੰਦਾ ਹੈ। ਨੰਬਰ ਚੌਵੀ, ਜ਼ਿਆਦਾ ਠੰਡਾ ਪਾਣੀ ਪੀਣ ਨਾਲ ਦੰਦ ਜਲਦੀ ਖਰਾਬ ਹੋਣ ਲੱਗ ਜਾਂਦੇ ਹਨ। ਨੰਬਰ ਪੱਚੀ, ਰੋਜ਼ਾਨਾ ਕੱਚਾ ਅਦਰਕ ਖਾ ਲੈਣ ਨਾਲ ਵੱਧਦੀ ਉਮਰ ਵੀ ਘੱਟ ਲੱਗ ਜਾਂਦੀ ਹੈ ਅਤੇ ਚਿਹਰਾ ਜਵਾਨ ਨਜ਼ਰ ਆਉਣ ਲੱਗ ਜਾਂਦਾ ਹੈ। ਨੰਬਰ ਛੱਬੀ, ਅਖਰੋਟ ਖਾਣ ਨਾਲ ਬਲੱਡ ਪ੍ਰੈਸ਼ਰ ਕੰਟਰੋਲ ਵਿੱਚ ਰਹਿੰਦਾ ਹੈ। ਨੰਬਰ ਸਤਾਈ, ਭੁੰਨੀ ਹੋਈ ਮੱਕੀ ਖਾਣ ਦੇ ਨਾਲ ਅੱਖਾਂ ਦੀ ਰੌਸ਼ਨੀ ਵੱਧਦੀ ਹੈ। ਨੰਬਰ ਅਠਾਈ, ਦਾਲ ਖਾਣ ਨਾਲ ਖੁਜਲੀ ਬੰਦ ਹੋ ਜਾਂਦੀ ਹੈ। ਨੰਬਰ ਉਨੱਤੀ, ਗੁੜ ਦੇ ਚੌਲ ਖਾਣ ਨਾਲ ਕਦੇ ਵੀ ਖੰਘ ਅਤੇ ਗਲੇ ਦੀ ਖਰਾਸ਼ ਜਿਹੀ ਦਿੱਕਤ ਨਹੀਂ ਹੁੰਦੀ। ਨੰਬਰ ਤੀਹ, ਜੇਕਰ ਤੁਹਾਨੂੰ ਛਿੱਕਾਂ ਆ ਰਹੀਆਂ ਹਨ ਤਾਂ ਤਾਜ਼ਾ ਹਰਾ ਧਨੀਆ ਮਸਲ ਕੇ ਸੁੰਘ ਲਓ। ਨੰਬਰ ਇਕੱਤੀ, ਜੇਕਰ ਹਿਚਕੀ ਆਉਣੀ ਸ਼ੁਰੂ ਹੋ ਗਈ ਹੈ ਤੇ ਬੰਦ ਨਹੀਂ ਹੋ ਰਹੀ ਤਾਂ ਪੁਦੀਨੇ ਦੇ ਪੱਤਿਆਂ ਨੂੰ ਚਬਾ ਲਓ, ਫੌਰਨ ਹਿਚਕੀ ਬੰਦ ਹੋ ਜਾਵੇਗੀ। ਨੰਬਰ ਨੰਬਰ ਬੱਤੀ, ਦੰਦਾਂ ਵਿੱਚ ਖੂਨ ਨਾ ਹੋਵੇ ਤਾਂ ਟਮਾਟਰ ਦਾ ਰਸ ਪੀਣਾ ਚਾਹੀਦਾ ਹੈ। ਨੰਬਰ ਤੇਤੀ, ਕੱਚੇ ਪਪੀਤੇ ਦਾ ਰਸ ਲਗਾਉਣ ਨਾਲ ਦਾਦ ਖੁਜਲੀ ਤੋਂ ਆਰਾਮ ਮਿਲਦਾ ਹੈ। ਨੰਬਰ ਚੌਂਤੀ, ਜਿਨ੍ਹਾਂ ਲੋਕਾਂ ਨੂੰ ਅੰਧੇਰੇ ਤੋਂ ਡਰ ਲੱਗਦਾ ਹੈ, ਉਹਨਾਂ ਦੇ ਗੁਰਦੇ ਕਮਜ਼ੋਰ ਹਨ ਅਤੇ ਸਹਿਣ ਸ਼ਕਤੀ ਵੀ ਕਮਜ਼ੋਰ ਹੁੰਦੀ ਹੈ। ਨੰਬਰ ਪੈਂਤੀ, ਨਾਰੀਅਲ ਪਾਣੀ ਅਤੇ ਚੁਕੰਦਰ ਦਾ ਜੂਸ ਪੀਣ ਨਾਲ ਹੱਡੀਆਂ ਦੇ ਦਰਦ ਵਿੱਚ ਰਾਹਤ ਮਿਲਦੀ ਹੈ ਅਤੇ ਸਰੀਰ ਨੂੰ ਤਾਕਤ ਮਿਲਦੀ ਹੈ। ਨੰਬਰ ਛੱਤੀ, ਸਵੇਰੇ ਪਰੌਂਠਿਆਂ ਦੇ ਨਾਲ ਦਹੀਂ ਤੇ ਅੰਬ ਦੇ ਅਚਾਰ ਦਾ ਸੇਵਨ ਕਰਨ ਨਾਲ ਪੇਟ ਖਰਾਬ ਨਹੀਂ ਹੁੰਦਾ। ਨੰਬਰ ਸੈਂਤੀ, ਜੂਆਂ ਨੂੰ ਖਤਮ ਕਰਨ ਲਈ ਅਦਰਕ ਨੂੰ ਪੀਸ ਕੇ ਉਸ ਦਾ ਰਸ ਸਿਰ ਵਿੱਚ ਪਾ ਦਿਓ, ਜੂਆਂ ਖਤਮ ਹੋ ਜਾਣਗੀਆਂ। ਨੰਬਰ ਅਠੱਤੀ, ਝੁਰੜੀਆਂ ਵਾਲੀ ਤਵਚਾ 'ਤੇ ਅਨਾਰ ਦਾ ਸੇਵਨ ਕਰੋ। ਨੰਬਰ ਉਨਤਾਲੀ, ਜੇਕਰ ਤੁਹਾਡੀਆਂ ਅੱਖਾਂ ਵਿੱਚੋਂ ਪਾਣੀ ਨਿਕਲਣਾ ਸ਼ੁਰੂ ਹੋ ਗਿਆ ਹੈ ਤਾਂ ਇਸ ਦਾ ਮਤਲਬ ਹੈ ਕਿ ਤੁਹਾਡੀ ਨਜ਼ਰ ਕਮਜ਼ੋਰ ਹੋਣ ਲੱਗ ਗਈ ਹੈ। ਨੰਬਰ ਚਾਲੀ, ਜੇਕਰ ਅਕਸਰ ਸਿਰ ਦਰਦ ਦੀ ਸਮੱਸਿਆ ਰਹਿੰਦੀ ਹੈ ਤਾਂ ਪਾਲਕ ਦਾ ਸੇਵਨ ਨਾ ਕਰੋ। ਨੰਬਰ ਇਕਤਾਲੀ, ਰਾਤ ਨੂੰ ਸੌਂਦੇ ਸਮੇਂ ਕੰਨਾਂ ਦੇ ਵਿੱਚ ਦੋ ਤੋਂ ਤਿੰਨ ਬੂੰਦਾਂ ਸਰ੍ਹੋਂ ਦੇ ਤੇਲ ਦੀਆਂ ਕੰਨਾਂ ਵਿੱਚ ਪਾ ਲਓ। ਇਸ ਨਾਲ ਕੰਨਾਂ ਵਿੱਚ ਜੰਮੀ ਹੋਈ ਮੈਲ ਸਵੇਰ ਤੱਕ ਬਾਹਰ ਆ ਜਾਵੇਗੀ। ਨੰਬਰ ਬਿਆਲੀ, ਰੋਜ਼ਾਨਾ ਇੱਕ ਛੋਟਾ ਅਦਰਕ ਦਾ ਟੁਕੜਾ ਚਬਾਉਣ ਨਾਲ ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚਿਆ ਜਾ ਸਕਦਾ ਹੈ। ਨੰਬਰ ਤਰਤਾਲੀ, ਕੋਈ ਜ਼ਹਿਰੀਲੀ ਚੀਜ਼ ਮੂੰਹ 'ਚ ਚਲੀ ਜਾਵੇ ਤਾਂ ਤੁਰੰਤ ਨਮਕ ਖਾ ਲਓ, ਇਸ ਨਾਲ ਜ਼ਹਿਰ ਬੇਅਸਰ ਹੋ ਜਾਂਦਾ ਹੈ। ਨੰਬਰ ਚੁਤਾਲੀ, ਪਲਾਸਟਿਕ ਦੇ ਬਰਤਨ ਨੂੰ ਇਸਤੇਮਾਲ ਕਰਨ ਨਾਲ ਕੈਂਸਰ ਦਾ ਖਤਰਾ ਵੱਧ ਜਾਂਦਾ ਹੈ। ਨੰਬਰ ਪੰਤਾਲੀ, ਕਲੌਂਜੀ ਦਾ ਸੇਵਨ ਕਰਨ ਨਾਲ ਸਿਹਤ ਵਧੀਆ ਰਹਿੰਦੀ ਹੈ ਤੇ ਵਾਲ ਵੀ ਫਾਇਦੇਮੰਦ ਰਹਿੰਦੇ ਹਨ। ਇਹ ਵੀਡੀਓ ਆਮ ਜਾਣਕਾਰੀ 'ਤੇ ਆਧਾਰਿਤ ਹੈ। ਜੇਕਰ ਤੁਹਾਨੂੰ ਕੋਈ ਵੀ ਬਿਮਾਰੀ ਹੈ ਤਾਂ ਤੁਸੀਂ ਆਪਣੇ ਡਾਕਟਰ ਦੀ ਸਲਾਹ ਲਓ ਅਤੇ ਇਹਨਾਂ ਨਿਯਮਾਂ ਦੀ ਪਾਲਣਾ ਕਰੋ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ, ਜਿਸ ਦੇ ਨਾਲ ਹੀ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਬੋਲਣ ਲਿਖਣ ਵਿੱਚ ਬਹੁਤ ਸਾਰੀਆਂ ਗਲਤੀਆਂ ਹੋ ਜਾਂਦੀਆਂ ਹਨ, ਇਸ ਲਈ ਮਾਫ ਕਰਨਾ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।